ਆਪਣੇ ਬੱਚੇ ਹੁੰਦੇ ਨੇ।
ਬਈ ਸਾਰੇ ਸੱਜਣ, ਹੁਣ ਕੀ ਸੰਸਕਾਰ ਹੋ ਰਿਹਾ ਹੈ, ਕਿਰਪਾ ਕਰਕੇ ਉਹਦੇ ਆਲੇ ਦੁਆਲੇ ਜਗ੍ਹਾ ਛੱਡ ਦਿਓ ਤਾਂ ਕਿ ਹਵਾ ਲੱਗੇ, ਸੰਸਕਾਰ ਹੋਵੇ। ਬੇਨਤੀ ਹੈ, ਜਿੱਥੇ ਵੀ ਜਗ੍ਹਾ ਮਿਲਦੀ ਹੈ, ਉੱਥੇ ਜਗ੍ਹਾ ਤੇ ਖੜੇ ਹੋ ਜਾਓ ਜਾਂ ਬੈਠ ਜਾਓ।
ਸਨੀ, ਪਾਣੀ ਲੈਣਾ?
ਪਾਸੇ ਜਿਹੜੇ ਲੋਕ ਖੜੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਜਰਾ ਜਗ੍ਹਾ ਛੱਡ ਦਿਓ ਤਾਂ ਕਿ ਹਵਾ ਲੱਗੇ ਔਰ ਸੰਸਕਾਰ ਹੋਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਬੇਨਤੀ ਹੈ ਉਹਨਾਂ ਨੂੰ। ਬਹੁਤ ਵੱਡਾ ਕਹਿਰ ਵਾਪਰਿਆ ਹੈ, ਜਦੋਂ ਕਿ ਇੱਕ ਬਹੁਤ ਹੀ ਅਣਸੁਖਾਵੀਂ ਔਰ ਅਣਹੋਣੀ ਘਟਨਾ ਕੱਲ੍ਹ ਸਮਾਣਾ ਪਟਿਆਲਾ ਰੋਡ ਤੇ ਪਿੰਡ ਨੱਸੂਪੁਰ ਦੇ ਨੇੜੇ ਇੱਕ ਸਕੂਲ ਵੈਨ ਔਰ ਇੱਕ ਟਿੱਪਰ ਟਰੱਕ ਦੇ ਨਾਲ ਹੋਈ ਆਹਮਣੇ ਸਾਹਮਣੇ ਦੀ ਟੱਕਰ ਦੇ ਵਿੱਚ ਸਕੂਲ ਵੈਨ ਦੇ ਵਿੱਚ ਸਵਾਰ ਛੇ ਬੱਚੇ ਐਕਸੀਡੈਂਟ ਦੇ ਵਿੱਚ ਪਰਮਪਿਤਾ ਪਰਮਾਤਮਾ ਨੂੰ ਪਿਆਰੇ ਹੋ ਗਏ ਔਰ ਉਹਨਾਂ ਦੇ ਨਾਲ ਜਿਹੜੇ ਦੂਜੇ ਬੱਚੇ ਸੀ, 6-7 ਬੱਚੇ ਹੋਰ, ਉਹ ਜ਼ਖਮੀ ਹੋ ਗਏ, ਜਿਹੜੇ ਕਿ ਅਜੇ ਵੀ ਹਸਪਤਾਲਾਂ ਦੇ ਵਿੱਚ, ਪਟਿਆਲੇ ਦੇ ਰਜਿੰਦਰਾ ਹਸਪਤਾਲ ਔਰ ਅਮਰ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਔਰ ਜ਼ਿੰਦਗੀ ਔਰ ਮੌਤ ਦੀ ਲੜਾਈ ਹੈ ਜਿਹੜੀ, ਉਹਦੀ ਸੰਘਰਸ਼ ਕਰ ਰਹੇ ਨੇ। ਔਰ ਆਪਾਂ ਸਾਰੇ ਇਹ ਦੁਆ ਕਰ ਰਹੇ ਹਾਂ, ਕੱਲ੍ਹ ਦੇ ਹੀ ਜਦੋਂ ਪਤਾ ਲੱਗਿਆ ਕਿ ਪਰਮਪਿਤਾ ਪਰਮਾਤਮਾ ਉਹਨਾਂ ਨੂੰ ਜ਼ਿੰਦਗੀ ਬਖਸ਼ੇ ਔਰ ਜਿਹੜੇ ਬੱਚੇ ਸਾਨੂੰ ਸਾਰਿਆਂ ਨੂੰ, ਸਾਡੇ ਸ਼ਹਿਰ ਨੂੰ, ਆਪਣੇ ਮਾਂ ਪਿਓ ਨੂੰ, ਭਰਾਵਾਂ ਨੂੰ ਸਦੀਵੀ ਵਿਛੋੜਾ ਦੇ ਗਏ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਸਮਾਂ ਤਕਰੀਬਨ 2:30-3 ਵਜੇ ਦਾ ਸੀ, ਜਦੋਂ ਪਟਿਆਲੇ ਤੋਂ ਇੱਕ ਸਕੂਲ ਦੇ ਬੱਚੇ ਸਕੂਲ ਵੈਨ ਰਾਹੀਂ ਵਾਪਸ ਪਟਿਆਲੇ ਤੋਂ ਪੜ੍ਹ ਕੇ ਸਮਾਣਾ ਵੱਲ ਆ ਰਹੇ ਸੀ ਔਰ ਸਮਾਣਾ ਵੱਲ ਤੋਂ ਇੱਕ ਟਿੱਪਰ ਟਰੱਕ ਪਟਿਆਲਾ ਵੱਲ ਨੂੰ ਜਾ ਰਿਹਾ ਸੀ। ਨੱਸੂਪੁਰ ਦੇ ਕੋਲ ਇਹ ਐਕਸੀਡੈਂਟ ਹੋਇਆ, ਇਨੋਵਾ ਗੱਡੀ ਦਾ ਔਰ ਟਰੱਕ ਦਾ ਆਹਮਣੇ ਸਾਹਮਣੇ ਦੀ ਲੜਾਈ, ਟੱਕਰ ਹੋਈ, ਜਿਸ ਦੇ ਵਿੱਚ ਸਾਡੇ ਬਹੁਤ ਹੀ ਬਲੂੰਗੜੇ ਜਿਗਰ ਦੇ ਟੁਕੜੇ, ਜਿਹੜਾ ਕਿ ਆਪਣਾ ਭਵਿੱਖ ਸੰਵਾਰਨ ਵਾਸਤੇ, ਭਵਿੱਖ ਬਣਾਉਣ ਵਾਸਤੇ ਪਟਿਆਲੇ ਦੇ ਇੱਕ ਸਕੂਲ ਦੇ ਵਿੱਚੋਂ ਪੜ੍ਹ ਕੇ ਵਾਪਸ ਆ ਰਹੇ ਸੀ, ਉਸ ਐਕਸੀਡੈਂਟ ਦਾ ਸ਼ਿਕਾਰ ਹੋ ਗਏ ਔਰ ਸਦਾ ਸਦਾ ਦੇ ਲਈ ਵਿਛੋੜਾ ਦੇ ਗਏ। ਔਰ 6-7 ਬੱਚੇ ਜਿਨ੍ਹਾਂ ਦੇ ਸਰੀਰ ਤੇ ਕਾਫੀ ਫ੍ਰੈਕਚਰ ਆਏ ਹੋਏ ਨੇ, ਉਹ ਜ਼ੇਰੇ ਇਲਾਜ ਨੇ। ਉਹਨਾਂ ਦੇ ਵਿੱਚੋਂ ਦੋ ਬੱਚੇ ਅਜੇ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਨੇ। ਮੇਰਾ ਖਿਆਲ ਅਨਕੌਂਸ਼ੀਅਸ ਨੇ ਉਹ, ਉਹਨਾਂ ਨੂੰ ਬ੍ਰੇਨ ਇੰਜਰੀ ਹੋਈ ਹੈ। ਔਰ ਇੱਕ ਬੱਚਾ ਮੇਰਾ ਖਿਆਲ ਚੰਡੀਗੜ੍ਹ ਪੀਜੀਆਈ ਵੀ, ਫੋਰਟਿਸ ਦੇ ਵਿੱਚ ਵੀ ਲੈ ਕੇ ਗਏ ਨੇ। ਸੋ ਬਹੁਤ ਮੰਦਭਾਗੀ ਘਟਨਾ ਹੋਈ ਹੈ। ਇਹਨਾਂ ਦੇ ਵਿੱਚ ਜੋ ਸਾਡੇ ਪੀੜਤ ਪਰਿਵਾਰ ਕਹਿ ਲਾਂ ਮੈਂ, ਮੰਦਭਾਗੇ ਪਰਿਵਾਰ ਕਹਿ ਲਾਂ ਮੈਂ, ਜਾਂ ਮੈਂ ਏਦਾਂ ਕਹਿ ਲਾਂ, ਜਿਨ੍ਹਾਂ ਵੱਲ ਪਰਮਪਿਤਾ ਪਰਮਾਤਮਾ ਨੇ ਕੋਈ ਟੇਢੀ ਆਪਣੀ ਨਜ਼ਰ ਕਰ ਲਈ, ਕੋਈ ਸਵਾਰੀਆਂ ਪਰਿਵਾਰ ਦੀਆਂ ਸਾਹਮਣੇ ਆ ਗਈਆਂ, ਕੋਈ ਸਵਾਰੀਆਂ ਸਾਹਮਣੇ ਆ ਗਈਆਂ। ਜੇ ਇਹਨਾਂ ਪਰਿਵਾਰਾਂ ਵੱਲ ਝਾਤ ਮਾਰੀਏ, ਕੋਈ ਏਦਾਂ ਦਾ ਇਹਨਾਂ ਦਾ ਕੋਈ ਬਿਜ਼ਨਸ, ਵਪਾਰ, ਲੈਣ ਦੇਣ, ਕੋਈ ਸਮਾਜ ਦੇ ਵਿੱਚ ਕੋਈ ਕਿਸੇ ਤਰੀਕੇ ਦਾ ਅਸੀਂ ਉਹਨਾਂ ਨੂੰ ਕਸੂਰਵਾਰ ਨਹੀਂ ਠਹਿਰਾ ਸਕਦੇ, ਜੋ ਐਡੀ ਵੱਡੀ ਸਜ਼ਾ ਪਰਮਪਿਤਾ ਪਰਮਾਤਮਾ ਨੇ ਇਹਨਾਂ ਨੂੰ ਦਿੱਤੀ ਹੈ। ਆ ਹੁਣ ਸਾਡਾ ਛੋਟਾ ਭਾਈ ਸਚਨ ਸੰਦੀਪ ਆ ਬੇਟਾ, ਦਰਦੀ ਕਲੋਨੀ ਦੇ ਪਿਛਲੇ ਪਾਸੇ ਸਕੂਲ ਇਹਨਾਂ ਨੇ ਵੀ ਖੋਲ੍ਹਿਆ, ਇਹਨਾਂ ਦਾ ਬੱਚਾ ਸੀ। ਉਹ ਕਹਿੰਦੇ ਇਸ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਹੈ, ਆਪਣੇ ਹੱਥੀਂ ਜੰਮ ਕੇ ਆਪਣੇ ਹੱਥੀਂ ਉਹਦੇ ਸਰੀਰ ਨੂੰ ਲਾਂਬੂ ਲਾਉਣਾ, ਅਗਨੀ ਭੇਟ, ਇਸ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਹੈ? ਮੈਂ ਮਤਲਬ ਇਸ ਮੌਕੇ ਤੇ ਅਸੀਂ ਕੱਲ੍ਹ ਦੇ ਹੀ 3 ਵਜੇ ਦੇ ਸਾਰੇ ਸ਼ਹਿਰ ਨੂੰ ਜਦੋਂ ਵੀ ਪਤਾ ਲੱਗਿਆ, ਕੋਈ ਸ਼ਹਿਰ ਦੀ ਕਿਸੇ ਵੀ ਸੱਜਣ ਦੀ ਕੋਈ ਏਦਾਂ ਦੀ ਅੱਖ ਨਹੀਂ ਰਹੀ ਜਿਹੜੀ ਕਿ ਗਿੱਲੀ ਨਹੀਂ ਹੋਈ, ਹੰਝੂਆਂ ਨਾਲ ਨਹੀਂ ਭਰੀ। ਕੋਈ ਟਾਈਮ ਸੀ, ਅਸੀਂ ਅੱਤਵਾਦ ਦੇ ਟਾਈਮ, ਮੈਂ ਮੰਤਰੀ ਜੀ ਨਾਲ ਡਿਸਕਸ ਕਰ ਰਿਹਾ ਸੀ, ਕੋਈ ਟਾਈਮ ਸੀ, ਆਪਾਂ ਸਾਰਿਆਂ ਨੇ ਦੇਖਿਆ ਅੱਤਵਾਦ ਦੇ ਟਾਈਮ, ਚਾਹੇ ਉਹ ਬੰਬ ਬਲਾਸਟ ਦਾ ਟਾਈਮ ਸੀ ਚੱਕਲਾ ਚੌਕ ਦਾ, ਚਾਹੇ ਉਹ ਅੰਨ੍ਹੇਵਾਹ ਫਾਇਰਿੰਗ ਦਾ ਟਾਈਮ ਸੀ, ਉਦੋਂ ਵੀ 12, 13 13, 14 14 ਸੱਜਣਾਂ ਦੇ ਉਰੇ ਅਸੀਂ ਇਕੱਠੇ ਸੰਸਕਾਰ ਕੀਤੇ ਨੇ। ਅਸੀਂ ਉਦੋਂ ਦੁਆ ਕਰਦੇ ਸੀ ਵੀ ਸਮਾਣਾ ਸ਼ਹਿਰ ਦੇ ਵਿੱਚ ਏਦਾਂ ਦੇ ਦਿਨ ਨਾ ਦੁਬਾਰੇ ਦੇਖਣ ਨੂੰ ਮਿਲਣ, ਪਰੰਤੂ ਅੱਜ ਫੇਰ ਇੱਕ ਏਦਾਂ ਦਾ ਅੱਗੇ ਆ ਜਾ ਛੋਟੇ ਭਾਈ, ਅੱਗੇ ਆ ਜਾ। ਇਹ ਗਰਿਮਾ ਮੰਤਰੀ ਜੀ, ਗਰਿਮਾ ਸ਼ੀਸ਼ੇ ਵਾਲੇ ਨੇ, ਅਗਰਵਾਲ ਧਰਮਸ਼ਾਲਾ ਦੇ ਸਾਹਮਣੇ ਇਹਨਾਂ ਦੀ ਸ਼ਾਪ ਹੈ। ਇਹਨਾਂ ਦਾ ਬੇਟਾ, ਬੇਟੀ ਤੇ ਬੇਟਾ। ਮੈਂ ਇਨੋਵਾ ਗੱਡੀ ਦੇ ਵਿੱਚ ਟੋਟਲ 13 ਬੱਚੇ ਸੀ ਔਰ ਇੱਕ ਡਰਾਈਵਰ ਸੀਗਾ। ਉਹਨਾਂ ਦੇ ਵਿੱਚੋਂ ਕਰਨ ਸਚਦੇਵਾ, ਉਮਰ 12 ਸਾਲ, ਰਾਜੀਵ ਸਚਦੇਵਾ ਦਾ ਬੇਟਾ ਸੀ, ਇਹਨਾਂ ਦਾ ਹੀ ਜਿਹੜੇ ਆਏ ਨੇ। ਦਿਵਾਂਸ਼ੀ, ਡਾਟਰ ਆਫ ਕਰਨ ਸਚਦੇਵਾ, ਗ੍ਰੀਨ ਟਾਊਨ ਤੋਂ, 11 ਸਾਲ ਦੀ ਉਮਰ ਸੀ। ਆਰਾਧਿਆ, ਡਾਟਰ ਆਫ ਸਚਿਨ ਲੰਬਾ, ਆ ਬੈਠੇ ਨੇ, ਦਰਜ਼ੀ ਕਲੋਨੀ ਦੇ ਪਿੱਛੇ ਸਕੂਲ ਹੈ, 10 ਸਾਲ ਦੀ ਉਮਰ ਸੀ। ਵਰਗਿਆਨ ਕਰਨ ਸਚਦੇਵਾ, 8 ਸਾਲ ਦੀ ਉਮਰ ਸੀ, ਗ੍ਰੀਨ ਟਾਊਨ 'ਚ ਰਹਿੰਦੇ ਨੇ। ਸੈਜਲ ਬਾਂਸਲ, ਮੋਹਿਤ ਬਾਂਸਲ ਜੀ, ਆ ਬੇਟਾ ਬੈਠਾ ਹੈ, ਕਪੂਰ ਚੰਦ ਦੇ ਪਰਿਵਾਰ ਚੋਂ ਨੇ, ਇਹਨਾਂ ਦਾ ਆਪਣੇ ਚਾਚੇ ਤਾਏ ਦੇ ਲੜਕੇ ਨੇ, ਇਹਨਾਂ ਦਾ ਬੇਟਾ ਸੀ, ਲੜਕੀ ਸੀ। ਡਰਾਈਵਰ ਬਲਵਿੰਦਰ ਸਿੰਘ ਸੀ ਫਤਿਹਪੁਰ ਦਾ। ਔਰ ਜ਼ਖਮੀਆਂ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਵਿੱਚ ਯਕਸ਼ਿਤ ਹੈ, ਸੁਨੀਲ ਦਾ ਬੇਟਾ, ਕ੍ਰਿਸ਼ਨਾ ਬਾਂਸਲ, ਵਰੁਣ ਬਾਂਸਲ ਦਾ ਬੇਟਾ ਹੈ। ਅਮਰ ਹਸਪਤਾਲ ਦੇ ਵਿੱਚ ਤਨਵੀ ਬਾਂਸਲ, ਅਨਿਕਾ, ਆਯੁਸ਼ਮਾਨ ਬਾਂਸਲ ਅਤੇ ਕੋਹੋਲ ਸਿੰਘ ਤੋਂ ਲੜਕੀ। ਆਓ ਜੀ। ਨਕਸ਼ਿਕਾ, ਡਾਟਰ ਆਫ ਗੌਰਵ ਸਿੰਗਲਾ। ਘਟਨਾ ਹੋਈ, ਇਹਨਾਂ ਦਾ ਪੀੜਤ ਪਰਿਵਾਰਾਂ ਨੂੰ, ਜਿਹੜੇ ਬੱਚਿਆਂ ਦੇ ਪੇਰੈਂਟਸ ਇੱਥੇ ਇਸ ਮੌਕੇ ਤੇ ਹਾਜ਼ਰ ਨੇ, ਆ ਮੇਰੇ ਨਾਲ ਸਾਰੇ ਹੀ ਮੁਅੱਜ਼ਜ਼ ਬੈਠੇ ਨੇ, ਉਹਨਾਂ ਦੀ ਇੱਛਾ ਹੈ, ਤੁਸੀਂ 2 ਮਿੰਟ ਬੈਠੋ ਜੀ, ਕਿ ਸਵੇਰੇ 7 ਵਜੇ ਆਪਾਂ ਸਾਰੇ ਹੀ ਸਮੂਹਿਕ ਤੌਰ ਤੇ ਬੱਚਿਆਂ ਦੇ ਜਿਹੜੇ ਫੁੱਲ ਚੁਗਣ ਦੀ ਰਸਮ ਅਦਾ ਕਰੀਏ। ਸਾਡੀ ਇੱਛਾ ਇਹ ਹੈ ਪੰਚਾਇਤ ਦੀ ਕਿ ਸਵੇਰੇ 7 ਵਜੇ ਸਾਰੇ ਬੱਚਿਆਂ ਦੀ ਫੁੱਲ ਚੁਗਣ ਦੀ ਜੋ ਰਸਮ ਹੈ, ਉਹ ਸਮੂਹਿਕ ਤੌਰ ਤੇ ਇਕੱਠੇ ਹੋ ਕੇ ਚੁਣੀਏ, ਕਿਉਂਕਿ ਇਕੱਠੇ ਹੋਣ ਨਾਲ ਜਿਹੜਾ ਦੁੱਖ ਹੈ ਉਹ ਘਟਦਾ ਹੈ। ਸੋ ਮੇਰੀ ਮੈਨੂੰ ਲੱਗਦਾ ਬੇਨਤੀ ਸਾਰੇ ਪ੍ਰਵਾਨ ਕਰਿਓ। ਔਰ ਇਸ ਤੋਂ ਬਾਅਦ ਅਗਲੀ ਬੇਨਤੀ ਵੀ ਮੈਂ ਕਰਦਾ ਕਿ ਜਗ੍ਹਾ ਤੁਸੀਂ ਆਪਸ 'ਚ ਬੈਠ ਕੇ ਚੁਣ ਲਿਓ, ਕਿਹੜੀ ਜਗ੍ਹਾ ਤੇ ਬੱਚਿਆਂ ਦੇ ਜਿਹੜਾ ਅੰਤਿਮ ਭੋਗ ਰਸਮ ਹੈ ਉਹ ਜੇ ਪਾਉਣਾ, ਉਹ ਵੀ ਅਸੀਂ ਇਕੱਠੇ ਹੋ ਕੇ ਅਗਰ ਉਹਨਾਂ ਦਾ ਕਰੀਏ, ਉਹਨਾਂ ਦੇ ਨਿਮਿਤ ਜੋ ਪੂਜਾ ਪਾਠ ਦਾ ਸਾਡੀ ਕੋਈ ਪਰੰਪਰਾ ਕਿਸੇ ਪਰਿਵਾਰ ਦੀ ਅਲੱਗ, ਉਹ ਭੋਗ ਤੋਂ ਬਾਅਦ ਆਪਣੇ ਪਰਿਵਾਰ ਦੇ ਵਿੱਚ ਕਰ ਸਕਦਾ ਹੈ। ਪਰੰਤੂ ਸਾਡੀ ਇੱਛਾ ਇਹ ਹੈ ਵੀ ਜੋ ਬੱਚਿਆਂ ਦੇ ਨਿਮਿਤ ਅੰਤਿਮ ਭੋਗ ਰਸਮ ਹੈ, ਉਹ ਇਕੱਠੇ ਹੋ ਕੇ ਜਿਹੜੀ ਜਗ੍ਹਾ ਆਪਾਂ ਸਿਲੈਕਟ ਕਰਾਂਗੇ, ਉੱਥੇ ਕੀਤੀ ਜਾਵੇ। ਆਈ ਹੈ, ਉਹ ਬਾਅਦ ਚ ਗੱਲ ਹੋਈ। ਸੱਜਣ ਖੜੇ ਨੇ, ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਇਹ ਪ੍ਰਸ਼ਾਸਨ ਵੱਲੋਂ ਵੀ ਬੇਨਤੀ ਹੈ, ਮੰਤਰੀ ਜੀ ਸਾਡੇ ਬੈਠੇ ਨੇ, ਸਾਬਕਾ ਮੰਤਰੀ ਜੀ ਬੈਠੇ ਨੇ, ਐਮਐਲਏ ਸਾਹਿਬ ਬੈਠੇ ਨੇ, ਪ੍ਰਸ਼ਾਸਨ ਵੱਲੋਂ ਵੀ ਬੇਨਤੀ ਹੈ, ਇਹਨਾਂ ਵੱਲੋਂ ਵੀ ਬੇਨਤੀ ਹੈ ਕਿ ਅੱਜ ਦੀ ਤਰੀਕ ਦੇ ਵਿੱਚ ਵੀ ਤਕਰੀਬਨ 100 ਗੱਡੀਆਂ ਡੇਲੀ ਪਟਿਆਲੇ ਬੱਚਿਆਂ ਨੂੰ ਲੈ ਕੇ ਜਾਂਦੇ ਨੇ ਪੜ੍ਹਾਉਣ ਵਾਸਤੇ ਵੱਖ-ਵੱਖ ਸਕੂਲਾਂ ਦੇ ਵਿੱਚ। ਉਹਦੇ ਵਿੱਚ ਅਸੀਂ ਕਈ ਵਾਰੀ ਲਾਪਰਵਾਹੀ, ਨਿਯਮਾਂ ਦੀ ਉਲੰਘਣਾ ਕਰ ਬੈਠਦੇ ਹਾਂ, ਜਿਸ ਦੇ ਨਤੀਜੇ ਸਾਨੂੰ ਭੁਗਤਣੇ ਪੈਂਦੇ ਨੇ। ਸਾਰਿਆਂ ਨੂੰ ਬੇਨਤੀ ਹੈ।
ਇਹ ਮਤਲਬ ਹੀ ਨਹੀਂ ਸੀ ਗੱਲ ਛੇੜਨ ਦਾ ਯਾਰ।
ਆਪਾਂ ਸੰਸਕਾਰ ਕਰਾ ਲਈਏ ਇੱਕ ਵਾਰ, ਆਪਾਂ ਸੰਸਕਾਰ ਕਰਾ ਲਈਏ। ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸੰਸਕਾਰ ਕਰਾ ਲਈਏ। ਮੰਤਰੀ ਸਾਹਿਬ ਵੀ, ਸਾਰਾ ਪ੍ਰਸ਼ਾਸਨ, ਸਾਰੇ ਇੱਥੇ ਪੁਰਾਣੇ ਤੇ ਨਵੇਂ ਸਾਰੇ ਇੱਥੇ ਲੀਡਰ ਬੈਠੇ ਨੇ। ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਤਾਂ 302 ਦਾ ਪਰਚਾ ਦਰਜ ਹੋਣਾ ਚਾਹੀਦਾ। ਜਿਹੜੀ ਸਮਾਣੇ ਦੀ ਇਹ ਫੋਰ ਲੇਨ ਪਾਸ ਹੋਈ ਹੋਈ ਹੈ, ਇਹ ਫੋਰ ਲੇਨ ਜਿਹੜੀ ਹੈ ਇਮੀਡੀਏਟਲੀ ਇਹਨੂੰ ਵੀ ਚਾਲੂ ਕਰਵਾਇਆ ਜਾਵੇ, ਨਾਲ ਨਾਲ ਇਹਦਾ ਕੰਮ ਵੀ ਸ਼ੁਰੂ ਕਰਵਾਇਆ ਜਾਵੇ, ਤਾਂ ਕਿ ਹੋਰ ਜਾਨਾਂ ਨਾ ਜਾਣ ਇੱਥੇ। ਜੋ ਟਿੱਪਰ ਕੱਲ੍ਹ ਪਕੜਿਆ ਗਿਆ, ਉਹਦੇ ਕਿਸੇ ਵੀ ਕਾਗਜ਼ ਪੱਤਰ ਨਾਲ ਛੇੜਖਾਨੀ ਨਹੀਂ ਹੋਣੀ ਚਾਹੀਦੀ। ਇਹ ਅੱਜ ਸਮਾਣਾ ਜਾਗਿਆ ਹੋਇਆ, ਉਹ ਨਾ ਹੋਵੇ ਕੱਲ੍ਹ ਫਿਰ ਦੁਬਾਰਾ ਸਮਾਣਾ ਜਾ ਕੇ ਸੜਕਾਂ ਤੇ ਉਤਰੂਗਾ।